ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ। ਦੋਸਤੋ, ਤੁਹਾਨੂੰ ਪਤਾ ਹੀ ਆ ਜੋ ਕਿ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਂ ਹੈਗਾ ਕੈਂਸਰ। ਜੇ ਮੈਂ ਗੱਲ ਕਰਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, ਆਪਣੇ ਦਾਦੇ ਪੜਦਾਦੇ ਸੀਗੇ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀਗੇ, ਕਿਉਂਕਿ ਇਹ ਨਾਮੁਰਾਦ ਬਿਮਾਰੀ ਆ, ਇਹਦਾ ਨਾਂ ਲੈਣਾ ਉਹ ਚੰਗਾ ਨਹੀਂ ਸਮਝਦੇ ਸੀ। ਜੇ ਅੱਜ ਦੀ ਗੱਲ ਕਰੀਏ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਇਹ ਬਿਮਾਰੀ ਆ, ਇਹਦਾ ਜਿਹੜਾ ਨਾਂ ਹਰੇਕ ਬੱਚੇ ਦੀ ਜ਼ੁਬਾਨ ਤੇ ਆ, ਹਰੇਕ ਇਨਸਾਨ ਦੀ ਜ਼ੁਬਾਨ ਤੇ ਆ। ਵੱਖੋ ਵੱਖਰੇ ਸ਼ਹਿਰਾਂ 'ਚ ਜਾਂਦੇ ਆ ਤਾਂ ਵੱਡੇ ਵੱਡੇ ਹਸਪਤਾਲ ਬਣੇ ਹੋਏ ਆ ਵੀ ਸਾਡੇ ਕੋਲੇ ਇੱਥੇ ਕੈਂਸਰ ਦਾ ਇਲਾਜ ਕੀਤਾ ਜਾਂਦਾ। ਦੋਸਤੋ, ਪਿਛਲੇ 5 ਸਾਲਾਂ ਤੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਆਯੁਰਵੈਦ ਦਵਾਈ ਦੇ ਨਾਲ ਇਸ ਬਿਮਾਰੀ ਨੂੰ ਖਤਮ ਕਰਨ ਵਾਸਤੇ ਦਿਨ ਰਾਤ ਇੱਕ ਕਰਕੇ ਆਪਾਂ ਮਿਹਨਤ ਕਰ ਰਹੇ ਹਾਂ। ਬੜੇ ਸੋਹਣੇ ਵਾਹਿਗੁਰੂ ਦੀ ਕਿਰਪਾ ਨਾਲ ਰਿਜ਼ਲਟ ਮਿਲ ਰਹੇ ਆ। ਮੇਰਾ ਫਰਜ਼ ਹੁੰਦਾ ਮੈਂ ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ। ਜਿਹੜੀ ਜਾਣਕਾਰੀ ਲੈ ਕੇ ਆਉਣਾ, ਮੈਂ ਉਹਨਾਂ ਮਰੀਜ਼ਾਂ ਦੀ ਹੀ ਜਾਣਕਾਰੀ ਸਾਂਝੀ ਕਰਦਾ ਜਿਨ੍ਹਾਂ ਦੀ ਸਟੋਰੀ ਜ਼ਿਆਦਾ ਖਰਾਬ ਹੁੰਦੀ ਆ, ਜ਼ਿਆਦਾ ਡੇਂਜਰ ਹੁੰਦੀ ਆ। ਫਿਰ ਮੇਰਾ ਮਕਸਦ ਹੁੰਦਾ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ। ਤੁਸੀਂ ਜੇ ਕੋਈ ਤੁਹਾਡਾ ਆਂਢੀ ਗੁਆਂਢੀ ਆ, ਬਾਈ ਨੂੰ ਜਿਹੜਾ ਤੁਸੀਂ ਕੈਮਰੇ ਸਾਹਮਣੇ ਦੇਖਦੇ ਆ, ਕਈ ਵਾਰੀ ਤੁਸੀਂ ਉਹਨੂੰ, ਮਰੀਜ਼ ਨੂੰ ਨਹੀਂ ਦੱਸਿਆ ਹੁੰਦਾ, ਬਾਈ ਨੂੰ ਪਰਦੇ ਨਾਲ ਵੀ ਗੱਲ ਕਰਕੇ ਪੁੱਛ ਸਕਦੇ ਆ, ਬਾਈ ਤੁਹਾਡਾ ਬੰਦਾ ਕਿੱਦਾਂ, ਕਿਉਂ, ਕਿਵੇਂ ਆ, ਹਨਾ। ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਮਰੀਜ਼ ਨਾਲ ਜਾਣਕਾਰੀ ਸਾਂਝੀ ਕੀਤੀ ਹੁੰਦੀ ਆ, ਕਈ ਵਾਰੀ ਮਰੀਜ਼ ਨੂੰ ਗੱਲਾਂ ਬਾਤਾਂ ਨਹੀਂ ਦੱਸੀਆਂ ਹੁੰਦੀਆਂ, ਹਨਾ। ਕਿਉਂਕਿ ਜਿਹੜੀ ਇਹ ਨਾਮੁਰਾਦ ਬਿਮਾਰੀ ਆ, ਜਿਹੜਾ ਇਹਦਾ ਨਾਂ ਹੈਗਾ ਉਹ ਮਾੜਾ ਹੈਗਾ। ਕਈ ਵਾਰੀ ਜਦੋਂ ਆਪਾਂ ਬੰਦੇ ਨੂੰ ਇਹਦਾ ਬਾਰੇ ਦੱਸਦੇ ਆ ਤਾਂ ਕਈ ਵਾਰੀ ਬੰਦਾ ਦਿਲ ਸਿੱਟ ਜਾਂਦਾ, ਕਈ ਵਾਰੀ ਬੰਦਾ ਹੌਂਕਾ ਲੈ ਜਾਂਦਾ, ਹਨਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਇਹਦਾ ਜਿਹੜੀ ਜਾਣਕਾਰੀ ਆ ਉਹ ਆਪਾਂ ਬੰਦੇ ਨੂੰ ਜ਼ਰੂਰੀ ਸਮਝੀਏ ਕਿ ਉਹਨੂੰ ਆਪਾਂ ਦੱਸੀਏ। ਠੀਕ ਆ, ਮੇਰੇ ਨਾਲ ਇੱਕ ਬਾਈ ਜੀ ਬੈਠੇ ਆ, ਮੈਂ ਇਹਨਾਂ ਨਾਲ ਗੱਲਬਾਤ ਸਾਂਝੀ ਕਰੂੰਗਾ, ਪੁੱਛੂੰਗਾ ਕਿਹੜਾ ਪਿੰਡ ਆ, ਬਿਮਾਰੀ ਕਿਹਨੂੰ ਸੀ ਤੇ ਕਿੰਨੇ ਪਰਸੈਂਟ ਅੱਜ ਦੇ ਟਾਈਮ ਦੇ ਵਿੱਚ ਇਹਨੂੰ ਰਿਜ਼ਲਟ ਮਿਲਿਆ। ਜਿਹੜੀ ਵੀਡੀਓ ਆ, ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਸੱਚੀ ਜਾਣਕਾਰੀ ਸਾਂਝੀ ਕਰਨੀ। ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਬੰਦੇ ਨੂੰ ਇੱਕ ਹੀ ਗੱਲ ਕਹਿਣਾ ਵੀ ਆਪਾਂ ਸੱਚ ਦੱਸਣਾ, ਝੂਠ ਨਹੀਂ ਬੋਲਣਾ। ਆਪਾਂ ਝੂਠ ਬੋਲ ਕੇ ਜੇ ਆਪਾਂ ਕਹਿ ਦਈਏ ਵੀ ਆਪਾਂ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ, ਆਪਾਂ ਸੱਚ ਦੱਸ ਕੇ ਵੀਡੀਓ ਬਣਾ ਕੇ ਬੰਦੇ ਦੀ ਜ਼ਿੰਦਗੀ ਬਚਾਉਣੀ ਆ। ਠੀਕ ਹੈ ਜੀ। ਤੇ ਮੇਰੇ ਨਾਲ ਬਾਈ ਜੀ ਬੈਠੇ ਆ, ਮੈਂ ਉਹਨਾਂ ਨਾਲ ਗੱਲਬਾਤ ਕਰੂੰਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਆ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ, ਤੁਹਾਡਾ ਪਿੰਡ ਕਿਹੜਾ?
ਪਿੰਡ ਸਾਡਾ ਜੀ ਸਦਰ ਵਾਲਾ, ਸ੍ਰੀ ਮੁਕਤਸਰ ਸਾਹਿਬ।
ਸਦਰ ਵਾਲਾ ਪਿੰਡ, ਸ੍ਰੀ ਮੁਕਤਸਰ ਸਾਹਿਬ। ਤੁਹਾਡੇ ਪਰਿਵਾਰ ਦੇ ਵਿੱਚ ਜਿਹੜੀ ਸਮੱਸਿਆ ਸੀ, ਕਿਹੜੇ ਬੰਦੇ ਨੂੰ ਸੀ?
ਇਹ ਮੇਰੇ ਵੱਡੇ ਭਰਾ ਨੂੰ ਸੀ।
ਤੁਹਾਡੇ ਵੱਡੇ ਭਾਈ ਸਾਹਿਬ ਨੂੰ ਸੀ। ਉਹਨਾਂ ਦੇ ਬਿਮਾਰੀ ਕਿੱਥੇ ਸੀ?
ਫੂਡ ਪਾਇਪ ਦੇ ਵਿੱਚ ਸੀ।
ਫੂਡ ਪਾਇਪ ਦੇ ਵਿੱਚ। ਰੋਟੀ ਪਾਣੀ ਖਾ ਲੈਂਦੇ ਸੀ ਉਹ?
ਨਹੀਂ ਜੀ।
ਜਦੋਂ ਮੇਰੇ ਕੋਲੇ ਆਏ ਸੀ, ਉਹਨਾਂ ਦੀ ਸਟੋਰੀ ਕੀ ਸੀ?
ਉਸ ਟਾਈਮ ਬਹੁਤ ਡੇਂਜਰਸ ਸਟੋਰੀ ਸੀ ਉਹਨਾਂ ਦੀ ਜੀ। ਓਕੇ। ਕਿਉਂਕਿ ਉਹਨਾਂ ਨੂੰ ਜਿਹੜੀ ਰੋਟੀ ਖਾਣੀ ਨਾ ਬਹੁਤ ਔਖੀ ਸੀ, ਪਾਣੀ ਜਾਂ ਦੁੱਧ ਦੇ ਨਾਲ ਭਿਉਂ ਕੇ ਸਾਨੂੰ ਇੱਕ ਫੁਲਕਾ ਖਵਾਉਣਾ ਪੈਂਦਾ ਸੀਗਾ।
ਜਿਹੜੀ ਆਪਣੀ ਦਵਾਈ ਚੱਲਦੀ ਹੈ ਇਹ?
ਹਾਂਜੀ।
ਇਹ ਦਵਾਈ ਚੱਲਦੀ ਨੂੰ ਆਪਣੀ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਘੱਟ ਤੋਂ ਘੱਟ ਸਾਲ ਹੋ ਗਿਆ ਜੀ।
ਇੱਕ ਸਾਲ ਦੇ ਵਿੱਚ ਤੁਸੀਂ ਕੀ ਮੰਨਦੇ ਆ, ਤੁਸੀਂ ਕੀ ਦੇਖਿਆ ਵੀ ਉਹਨਾਂ ਨੂੰ ਕਿੰਨੇ ਪਰਸੈਂਟ ਰਿਜ਼ਲਟ ਮਿਲ ਗਿਆ 100 ਦੇ ਵਿੱਚੋਂ?
ਸਾਨੂੰ ਜੀ 90 ਤੋਂ 99% ਰਿਜ਼ਲਟ ਸਹੀ ਹੈ ਜੀ।
100 ਦੇ ਵਿੱਚੋਂ?
ਹਾਂਜੀ।
ਅੱਜ ਦੇ ਟਾਈਮ ਸਾਡੇ ਬੰਦੇ ਦੀ ਸਟੋਰੀ ਕੀ ਆ?
ਹੁਣ ਬਿਲਕੁਲ ਸਹੀ ਹੈ ਜੀ, ਪੰਜ ਛੇ ਫੁਲਕੇ ਰੋਟੀ ਖਾਂਦੇ ਨੇ, ਹੋਰ ਜਿਹੜੀ ਮਰਜ਼ੀ ਚੀਜ਼ ਦੇ ਦਈਏ, ਹਰ ਚੀਜ਼ ਉਹ ਖਾ ਪੀ ਲੈਂਦੇ ਨੇ, ਵਧੀਆ ਤੰਦਰੁਸਤੀ।
ਤੁਹਾਨੂੰ ਲੱਗਦਾ ਕਿ ਉਹਨਾਂ ਦੇ ਸਰੀਰ 'ਚ ਬਿਮਾਰੀ ਹੈਗੀ ਅੱਜ?
ਨਹੀਂ ਜੀ, ਬਿਲਕੁਲ ਨਹੀਂ ਲੱਗਦਾ ਜੀ।
ਜਿਹੜੇ ਸਾਡੇ ਵੀਰ ਭਰਾ ਉਹ ਕੈਮਰੇ ਦੇ ਸਾਹਮਣੇ ਤੁਸੀਂ ਦੇਖੋ, ਜਿਹੜੇ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਆਪਾਂ ਕੀ ਸੱਚੀ ਜਾਣਕਾਰੀ ਦੇਣੀ ਆ?
ਹਾਂਜੀ, ਉਹਨਾਂ ਨੂੰ ਇਹੀ ਜਾਣਕਾਰੀ ਦੇਣੀ ਹੈ ਜੀ, ਜਿਹੜੇ ਆਪਾਂ ਹਸਪਤਾਲਾਂ ਦੇ ਵਿੱਚ ਉੱਜੜਦੇ ਆ ਉਹਦੇ ਨਾਲੋਂ ਬਿਹਤਰ ਇਹ ਹੈ ਵੀ ਇਹ ਤੁਸੀਂ ਆਯੁਰਵੈਦਿਕ ਦਵਾਈ ਖਵਾਓ ਤੇ ਮਰੀਜ਼ ਬਿਲਕੁਲ ਤੰਦਰੁਸਤ ਹੋਏਗਾ।
ਜੀ,
ਬਾਕੀ ਗੁਰੂ ਮਾਲਕ ਦੀ ਕਿਰਪਾ ਹੋਣੀ ਚਾਹੀਦੀ ਆ, ਉਹਨਾਂ ਦਾ ਆਸ਼ੀਰਵਾਦ ਹੋਊਗਾ ਤਾਂ ਬਿਲਕੁਲ ਆਪਣਾ ਮਰੀਜ਼ ਤੰਦਰੁਸਤ ਰਹੂਗਾ। ਡਾਕਟਰ ਦੇ ਜਾਣ ਨਾਲੋਂ, ਉੱਥੇ ਉੱਜੜਨ ਨਾਲੋਂ ਸਾਨੂੰ ਇਹ ਦਵਾਈ ਖਵਾਉਣ ਨਾਲ ਬਹੁਤ ਵਧੀਆ ਰਿਜ਼ਲਟ ਮਿਲਣਗੇ। ਇਹੀ ਸਾਡੀ ਜਾਣਕਾਰੀ ਹੈ ਜੀ।
ਜਿਹੜੇ ਮੈਂ ਦਵਾਈ ਦੇ ਪੈਸੇ ਲੈਣਾ, ਮੈਂ ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ?
ਬਿਲਕੁਲ ਜਾਇਜ਼ ਹੈ ਜੀ, ਕੋਈ ਪੈਸੇ ਨਹੀਂ। 5000 ਰੁਪਈਆ ਤੇ ਕੋਈ ਚੀਜ਼ ਹੀ ਕੋਈ ਨਹੀਂ ਗਾ ਜੀ। ਉੱਥੇ ਜਾਵਾਂਗੇ ਲੱਖਾਂ ਨਾਲ ਪੈਸੇ ਲੱਗਦੇ ਆ ਜੀ, ਉਹ ਸਾਡੇ ਕੋਲ ਦੇਣ ਜੋਗੇ ਵੀ ਨਹੀਂ ਹੁੰਦੇ। ਅਸੀਂ ਘਰ-ਬਾਰ ਗਹਿਣੇ ਪਾਉਣੇ ਆ, ਕੋਈ ਕਿਸ ਤਰ੍ਹਾਂ ਦਾ ਵੀ ਕਰਕੇ ਮਰੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਫਿਰ ਵੀ ਸਾਡਾ ਉਹ ਅਸੀਂ ਉਹ 'ਚ ਅਸਫਲ ਰਹਿੰਦੇ ਆ ਜੀ।
ਮੇਰੇ ਬਾਰੇ ਕਿੱਦਾਂ ਪਤਾ ਲੱਗਿਆ ਸੀ ਤੁਹਾਨੂੰ ਵੀ ਆਪਣੇ ਪਿੰਡ ਰਾਈਆਂ ਵਾਲਾ ਕਲਾਂ ਦੇ ਵਿੱਚ ਵੀ ਆਪਾਂ ਦਵਾਈ ਦਿੰਨੇ ਆ? ਤੁਹਾਨੂੰ ਕਿੱਦਾਂ ਪਤਾ ਲੱਗਿਆ ਇੱਥੇ ਫਿਰ ਤੁਸੀਂ ਆਏ?
ਅਸੀਂ ਜੀ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਤੇ ਸਾਡੀ ਭੈਣ ਪਿੰਡ ਮਰਾੜ ਕਲਾਂ ਵਿਆਹੀ ਹੋਈ ਹੈ ਜੀ।
ਮਰਾੜ ਕਲਾਂ, ਸ਼੍ਰੀ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ ਜੀ। ਉਹ ਸਵੇਰੇ ਗੁਰਦੁਆਰਾ ਸਾਹਿਬ ਗਏ ਤੇ ਉਹਨਾਂ ਦੇ ਪਿੰਡ ਦੇ ਕੋਈ ਗੁਆਂਢੀ ਸੀ ਤੇ ਉਹ ਭੈਣ ਜੀ ਉੱਥੇ ਦਵਾਈ ਆਏ ਮੱਥਾ ਟੇਕਣ ਤੇ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਸਾਂਝੀ ਕੀਤੀ। ਉਹਨਾਂ ਨੇ ਫਿਰ ਸਾਨੂੰ ਇੱਥੋਂ ਦਾ ਐਡਰੈਸ ਦਿੱਤਾ ਜੀ, ਸਾਨੂੰ ਨੰਬਰ ਦਿੱਤਾ ਤੁਹਾਡਾ ਤੇ ਐਡਰੈਸ ਦਿੱਤਾ। ਫਿਰ ਅਸੀਂ ਤੁਹਾਡੇ ਨਾਲ ਕੰਟੈਕਟ ਕਰਕੇ ਫਿਰ ਅਸੀਂ ਇਸ ਪਿੰਡ ਪਹੁੰਚੇ ਤੇ ਜਿਸ ਦਿਨ ਦਵਾਈ ਲੈ ਕੇ ਗਏ ਸੀ ਉਸ ਦਿਨ ਤੋਂ ਅੱਜ ਤੱਕ ਬਹੁਤ ਵਧੀਆ ਰਿਜ਼ਲਟ ਸਾਨੂੰ ਮਿਲਿਆ ਜੀ। ਅਸੀਂ ਦੋ ਵਾਰੀ ਟੈਸਟ ਵੀ ਕਰਵਾ ਲਏ ਆ, ਬਿਲਕੁਲ ਸਹੀ ਆਇਆ ਜੀ, ਟੈਸਟ ਦੇ ਵਿੱਚ ਫਰਕ ਪਿਆ ਪਹਿਲੇ ਨਾਲੋਂ ਦੂਸਰੇ ਟੈਸਟ ਦੇ ਵਿੱਚ।
ਦੋਸਤੋ, ਬਾਈ ਜੀ ਨੇ ਤੁਹਾਨੂੰ ਗੱਲਾਂ ਬਾਤਾਂ ਦੱਸੀਆਂ, ਇਹ ਆਪਣੀ ਆਯੁਰਵੈਦ ਦਵਾਈ ਆ। ਮੈਂ ਇੱਕ ਗੱਲ ਬੋਲ ਕੇ ਕਹਿਣਾ ਹੁੰਦਾ ਸਾਰਿਆਂ ਨੂੰ, ਹਨਾ, ਮੇਰੀ ਜਿਹੜੀ ਇੱਕ ਆਦਤ ਆ ਉਹ ਇਹ ਆ, ਮੈਂ ਹਰੇਕ ਨੂੰ ਕਹਿਣਾ ਜਿਹੜੀ ਇਹ ਦਵਾਈ ਆ ਪਿਓਰ ਆਯੁਰਵੈਦ ਆ, ਪਿਓਰ ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਆ। ਇਹਨੂੰ ਆਪਾਂ ਪੂਰੇ ਵਰਲਡ ਦੇ ਵਿੱਚ ਜਿਹੜੀ ਮਰਜ਼ੀ ਲੈਬ ਤੋਂ ਟੈਸਟਡ ਕਰਵਾ ਸਕਦੇ ਆ। ਇਹਦੇ 'ਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ, ਐਦਾਂ ਦਾ ਕੋਈ ਸਾਲਟ ਨਹੀਂ ਹੈਗਾ। ਇਹ ਨੈਚੁਰਲ ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਆ, ਆਯੁਰਵੈਦ ਦਵਾਈ ਆ, 0% ਸਾਈਡ ਇਫੈਕਟ। ਜੇ ਸਾਨੂੰ ਲੱਗਦਾ ਸਾਡੇ ਪਰਿਵਾਰ ਦੇ ਵਿੱਚ ਜਾਂ ਸਾਡੇ ਆਂਢ ਗੁਆਂਢ ਜਾਂ ਕਿਸੇ ਰਿਸ਼ਤੇਦਾਰ ਦੇ ਵਿੱਚ, ਰਿਸ਼ਤੇਦਾਰਾਂ ਨੂੰ ਕੋਈ ਐਦਾਂ ਦੀ ਬਿਮਾਰੀ ਨੇ, ਕੈਂਸਰ ਵਰਗੀ ਬਿਮਾਰੀ ਨੇ ਆਪਦੀ ਲਪੇਟ ਦੇ ਵਿੱਚ ਲਿਆ, 20 ਤੋਂ 25 ਦਿਨ ਆਪਾਂ ਇਹਦਾ ਸੇਵਨ ਕਰਦੇ ਹਾਂ, 20 ਤੋਂ 25 ਦਿਨਾਂ ਦੇ ਵਿੱਚ ਸਾਨੂੰ ਇਹਦਾ ਰਿਜ਼ਲਟ ਮਿਲੂਗਾ। 0% ਸਾਈਡ ਇਫੈਕਟ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਜੇ ਤੁਸੀਂ ਡਾਕਟਰੀ ਇਲਾਜ ਕਰਾ ਰਹੇ ਹੋ, ਚਾਹੇ ਆਪਰੇਸ਼ਨ ਹੋਇਆ, ਚਾਹੇ ਕੀਮੋ ਰੇਡੀਏਸ਼ਨ ਹੋ ਰਹੀ ਆ, ਤਾਂ ਆਪਾਂ ਉਹਦੇ ਨਾਲ ਵੀ ਜੇ ਦਵਾਈ ਖਾਣੀ ਆ ਤਾਂ ਖਾ ਸਕਦੇ ਆ, ਕੋਈ ਸਾਈਡ ਇਫੈਕਟ ਨਹੀਂ। ਬਸ ਇੱਕ ਹੀ ਬੇਨਤੀ ਹੁੰਦੀ ਆ ਕਿ ਆਪਣੀ ਦਵਾਈ ਦੇ ਨਾਲ ਕੋਈ ਹੋਰ ਦੇਸੀ ਦਵਾਈ ਜਾਂ ਕੋਈ ਹੋਰ ਆਯੁਰਵੈਦ ਦਵਾਈ ਨਹੀਂ ਖਾਣੀ। ਇਸੇ ਤਰ੍ਹਾਂ ਦੋਸਤੋ, ਜਿਹੜਾ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ, ਜਿਹੜਾ ਅਰਾਈਆਂ ਵਾਲਾ ਪਿੰਡ ਆ, ਇੱਥੇ ਆਪਾਂ 4 ਦਿਨ ਮਿਲਦੇ ਆ। ਹੁਣ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਠੀਕ ਹੈ ਜੀ, ਤੇ ਸ਼ਨੀਵਾਰ, 4 ਦਿਨ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਬਾਕੀ 3 ਦਿਨ ਆ, ਐਤਵਾਰ, ਸੋਮਵਾਰ ਤੇ ਮੰਗਲਵਾਰ, ਉਹ ਆਪਾਂ ਨਾਨਕਸਰ ਕਲੇਰਾਂ, ਜਗਰਾਉਂ ਦੇ ਨੇੜੇ, ਜ਼ਿਲ੍ਹਾ ਲੁਧਿਆਣਾ। ਬਾਕੀ ਜਿਹੜੇ 3 ਦਿਨ ਆਪਾਂ ਉੱਥੇ ਮਿਲਦੇ ਆ। ਟਾਈਮ ਉਹੀ ਸੇਮ, ਸਵੇਰੇ 9 ਤੋਂ 3। ਮਰੀਜ਼ ਨਹੀਂ ਲੈ ਕੇ ਆਉਣਾ, ਸਿਰਫ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਤੁਸੀਂ ਸਾਨੂੰ ਮਿਲ ਸਕਦੇ ਆ। ਜਿੱਦਾਂ ਕੈਂਸਰ ਦੀ ਜਿਹੜੀ ਬਿਮਾਰੀ ਹੈ ਨਾਮੁਰਾਦ ਹੈ, ਇਸੇ ਤਰ੍ਹਾਂ ਸ਼ੂਗਰ ਦੀ ਬਿਮਾਰੀ ਵੀ ਬੜੀ ਨਾਮੁਰਾਦ ਆ। ਜਿਹੜੀ ਆਪਣੀ ਸ਼ੂਗਰ ਦੀ ਦਵਾਈ ਆ, ਉਹਦਾ ਵੀ ਬੜਾ ਵਧੀਆ ਰਿਜ਼ਲਟ ਆ। ਚਾਹੇ ਕੋਈ ਬੱਚਾ, ਚਾਹੇ ਕੋਈ ਨੌਜਵਾਨ ਆ, ਚਾਹੇ ਕੋਈ ਬਜ਼ੁਰਗ ਆ, ਜਿੰਨੀ ਮਰਜ਼ੀ ਸ਼ੂਗਰ ਆ, ਉਹਦਾ ਵੀ ਰਿਜ਼ਲਟ ਸੇਮ ਆ 20 ਤੋਂ 25 ਦਿਨਾਂ ਦੇ ਵਿੱਚ, ਠੀਕ ਹੈ। ਮਰੀਜ਼ ਨਹੀਂ ਲੈ ਕੇ ਆਉਣਾ, ਸਿਰਫ ਰਿਪੋਰਟਾਂ ਲੈ ਕੇ ਆਉਣੀਆਂ, ਉਹ ਵੀ ਸੇਮ ਪ੍ਰੋਸੈਸ ਤੁਹਾਨੂੰ ਦੱਸਿਆ ਹੋਇਆ। ਇਸੇ ਤਰ੍ਹਾਂ ਹੀ ਆਯੁਰਵੈਦ ਦਵਾਈ ਆ, ਉਹ ਵੀ ਪਿਓਰ ਜੜੀਆਂ ਬੂਟੀਆਂ, ਉਹਦਾ ਵੀ ਰਿਜ਼ਲਟ ਬਹੁਤ ਵਧੀਆ। ਇੱਕ ਹੁਣ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਵੀ ਸਾਡੇ ਇੱਕ ਆਪਾਂ ਜਿਹੜੀ ਚੀਜ਼ ਹੋਰ ਦੇਖੀ ਆ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਅੱਜ ਦੇ ਟਾਈਮ ਦੇ ਵਿੱਚ ਨਸ਼ਿਆਂ ਦੀ ਦਲਦਲ ਦੇ ਵਿੱਚ ਬੜਾ ਧੱਸਦੀ ਜਾ ਚੁੱਕੀ ਆ, ਠੀਕ ਹੈ। ਜਿਹੜੀ ਹੁਣ ਅਗਲਾ ਆਪਣਾ ਜਿਹੜਾ ਸਟੈਪ ਸੀਗਾ, ਉਹ ਨਸ਼ਿਆਂ ਤੇ ਸੀਗਾ, ਠੀਕ ਹੈ। ਇਸੇ ਤਰ੍ਹਾਂ ਹੀ ਹੁਣ ਆਪਣੀ ਨਸ਼ਿਆਂ ਨੂੰ, ਜਿਹੜੇ ਸਾਡੇ ਨੌਜਵਾਨ ਵੀਰ, ਭੈਣ, ਭਰਾ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਹੁਣ ਆਪਣੀ ਇੱਕ ਆਯੁਰਵੈਦ ਦਵਾਈ ਤਿਆਰ ਕੀਤੀ ਆ। ਬੜਾ ਸੋਹਣਾ ਰਿਜ਼ਲਟ ਆ। ਸਭ ਤੋਂ ਮੇਨ ਪੁਆਇੰਟ ਕੀ ਆ, ਆਪਾਂ ਕੋਈ ਮਰੀਜ਼ ਦਾਖਲ ਨਹੀਂ ਕਰਨਾ, ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ। ਪਹਿਲੀ ਜਾਂ ਦੂਜੇ ਦਿਨ ਤੋਂ ਬੰਦੇ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਚਾਹੇ ਕੋਈ ਫੀਮ, ਪੋਸਤ, ਭੁੱਕੀ, ਗੋਲੀਆਂ, ਚਿੱਟਾ ਜਾਂ ਸਮੈਕ, ਕਿਸੇ ਵੀ ਤਰ੍ਹਾਂ ਦਾ, ਚਾਹੇ ਦਾਰੂ ਆ, ਕੋਈ ਵੀ ਨਸ਼ਾ ਕਰਦਾ, ਬਿਨਾਂ ਕਿਸੇ ਤੋੜ ਤਕਲੀਫ ਤੋਂ। ਅੱਛਾ, ਉਹ ਵੀ ਜਿਹੜੀ ਆਪਣੀ ਦਵਾਈ ਹੈ, ਜਿਹੜੀ ਨਸ਼ੇ ਵਾਲੀ ਵੀ ਆ, ਮੈਂ ਸਾਰੇ ਵੀਰਾਂ ਭਰਾਵਾਂ ਨੂੰ ਦੱਸਦਾ ਹੁੰਨਾ, ਜਿਹੜੀ ਮਰਜ਼ੀ ਲੈਬ ਤੋਂ ਟੈਸਟਡ ਕਰਾਓ। ਨਹੀਂ ਤਾਂ ਅੱਜ ਕੱਲ੍ਹ ਸਿਸਟਮ ਕੀ ਚੱਲਦਾ, ਜਿਹੜੀ ਨਸ਼ੇ ਦੀ ਦਵਾਈ ਆ, ਉਹਦੇ ਵਿੱਚ ਵੀ ਨਸ਼ਾ ਛਡਾਉਣ ਵਾਸਤੇ ਨਸ਼ਾ ਵਿੱਚ ਕੁਝ ਬੰਦੇ ਪਾ ਕੇ ਦਿੰਦੇ ਆ। ਮੈਂ ਇਹ ਕਹਿਣਾ ਵੀ ਉਹਨੂੰ ਪਹਿਲਾਂ ਟੈਸਟਡ ਕਰਾਓ, ਫੇਰ ਬੰਦੇ ਨੂੰ ਦਵਾਈ ਖਵਾਓ। ਅੱਛਾ, ਦੂਜਾ ਪੁਆਇੰਟ ਮੈਂ ਹਰੇਕ ਬੰਦੇ ਨੂੰ ਕਹਿਣਾ, ਤੁਸੀਂ ਜਿੱਥੋਂ ਵੀ ਨਸ਼ਾ ਛਡਾਉਣ ਦੀ ਦਵਾਈ ਖਾਂਦੇ ਆ, ਉਹ ਬੰਦੇ ਨੂੰ ਦੂਜਾ ਸਵਾਲ ਕੀ ਕਰਨਾ ਕਿ ਅਸੀਂ ਬੰਦੇ ਦਾ ਨਸ਼ਾ ਛਡਾਉਣ ਵਾਸਤੇ ਦਵਾਈ ਸ਼ੁਰੂ ਕੀਤੀ ਆ, ਅਸੀਂ ਕਿੰਨੇ ਟਾਈਮ ਬਾਅਦ ਆਪਦੇ ਬੰਦੇ ਦਾ ਡੋਪ ਟੈਸਟ ਕਰਾ ਸਕਦੇ ਆ? ਤੁਹਾਨੂੰ ਉਹਦੀਆਂ ਗੱਲਾਂ ਤੋਂ ਪਤਾ ਲੱਗ ਜੂਗਾ। ਆਪਣਾ ਕੀ ਸਿਸਟਮ ਆ, ਦਵਾਈ ਪਿਓਰ, ਜਿਹੜੀ ਪਿਓਰ ਆਯੁਰਵੈਦ ਦਵਾਈ ਆ, ਜਿਹੜਾ ਡੋਪ ਟੈਸਟ ਆ, 15 ਤੋਂ 20 ਦਿਨ ਬਾਅਦ ਤੁਸੀਂ ਜਿਹੜੇ ਮਰਜ਼ੀ ਹਸਪਤਾਲ ਤੋਂ ਆਪਦੇ ਬੰਦੇ ਦਾ ਡੋਪ ਟੈਸਟ ਕਰਾਓ, ਉਹਦਾ ਡੋਪ ਟੈਸਟ ਕਲੀਅਰ ਆਊਗਾ। ਜਿਹੜੀ ਨਸ਼ਾ ਛਡਾਉਣ ਦੀ ਦਵਾਈ ਆ, ਸਿਰਫ 2 ਤੋਂ 3 ਮਹੀਨੇ ਸੇਵਨ ਕਰਨਾ, ਕੋਈ ਬਹੁਤਾ ਲੰਮਾ ਸਮਾਂ ਦਵਾਈ ਨਹੀਂ ਖਾਣੀ, ਬੜਾ ਸੋਹਣਾ ਰਿਜ਼ਲਟ ਮਿਲੂਗਾ। ਚਾਹੇ ਹੁਣ ਸਾਡੀਆਂ ਬੀਬੀਆਂ ਭੈਣਾਂ ਛਾਤੀ 'ਚ ਜਾਂ ਬੱਚੇਦਾਨੀ 'ਚ ਗੰਢਾਂ ਬਣ ਜਾਂਦੀਆਂ, ਅਸੀਂ ਡਾਕਟਰੀ ਲਾਈਨ ਵਾਲੇ ਪਾਸੇ ਜਾਂ ਕੋਈ ਆਪਰੇਟ ਕਰਾਉਣੇ ਆ ਜਾਂ ਕੋਈ ਹੋਰ ਟ੍ਰੀਟਮੈਂਟ ਲੈਂਦੇ ਆ, ਉਹਦਾ ਵੀ ਬੜਾ ਸੋਹਣਾ ਰਿਜ਼ਲਟ ਆ। ਮਹੀਨੇ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਗੰਢਾਂ ਹੈਗੀਆਂ ਖੁਰਨ ਲੱਗ ਜਾਣੀਆਂ, ਪੋਲੀਆਂ ਪੈਣ ਲੱਗ ਜਾਣੀਆਂ। ਬਾਕੀ ਉਹਨਾਂ ਦੇ ਵੀ ਇੱਦਾਂ ਨਾਲ ਟੈਸਟ ਕਰਾਵਾਂਗੇ ਆਪਾਂ, ਉਹਨਾਂ ਨੂੰ ਪਤਾ ਲੱਗਣ ਲੱਗ ਜੂਗਾ ਦਵਾਈ ਦਾ ਕੀ ਰਿਜ਼ਲਟ ਆ। ਤੇ ਦੋਸਤੋ, ਜਿਹੜਾ ਫੋਨ ਕਰਨ ਦਾ ਸਮਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਪਿੰਡ ਅਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਇੱਥੇ ਤੁਸੀਂ ਮਿਲਣਾ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਸਵੇਰੇ 9 ਤੋਂ 3।
ਤੇ ਜਿਹੜੇ ਦੂਜੇ 3 ਦਿਨ ਆ, ਐਤਵਾਰ, ਸੋਮਵਾਰ, ਮੰਗਲਵਾਰ, ਨਾਨਕਸਰ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਫੋਨ ਕਰਕੇ ਮਰੀਜ਼ ਦੀਆਂ ਰਿਪੋਰਟਾਂ ਨਾਲ ਲਿਆ ਕੇ ਤੁਸੀਂ ਦਵਾਈ ਲਿਜਾ ਸਕਦੇ ਹੋ। ਦੋਸਤੋ, ਜੇਕਰ ਆਪਣੀ ਜਾਣਕਾਰੀ, ਸਾਡੇ ਉਪਰਾਲੇ, ਗਤੀਵਿਧੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ।